ਦਿਨੀ ਇੱਕ ਮਾਮਲਾ ਸਾਹਮਣੇ ਆਇਆ ਸੀਗਾ ਕਿ ਇੱਕ ਹੱਤਿਆ ਕਰ ਦਿੱਤੀ ਗਈ ਹੈ ਇੱਕ ਕੁੜੀ ਦੀ, ਜੋ ਕਿ 27 ਸਾਲਾਂ ਦੀ ਹੈ, ਜਿੱਥੇ ਕਿ ਸਾਹਮਣੇ ਆਇਆ ਸੀਗਾ ਕਿ ਪੰਜਾਬ ਦੇ mohali ਤੋਂ ਇਹ ਖਬਰ ਸਾਹਮਣੇ ਆ ਰਹੀ ਸੀਗੀ ਕਿ ਇੱਕ ਕੁੜੀ ਹੈਗੀ ਹੈ ਜੋ ਆਪਣੇ ਕਮਰੇ ਦੇ ਵਿੱਚ ਬੈੱਡ ਦੇ ਕੋਲ ਉਸਦੀ ਲਾਸ਼ ਮਿਲੀ ਸੀਗੀ। ਜਦੋਂ ਪੁਲਿਸ ਆਂਦੀ ਹੈ ਤਾਂ ਸਾਰੀ ਜਾਂਚ ਪੜਤਾਲ ਹੁੰਦੀ ਹੈ। ਉਸ ਤੋਂ ਬਾਅਦ ਇਹ ਅਪਡੇਟ ਹੁਣ ਸਾਹਮਣੇ ਆਈ ਹੈ ਕਿ ਕਿਸ ਨੇ ਉਸਦੀ ਹੱਤਿਆ ਕੀਤੀ ਹੈ ਤੇ ਵੱਡਾ ਖੁਲਾਸਾ ਘਰਦਿਆਂ ਦੇ ਵੱਲੋਂ ਕੀਤਾ ਗਿਆ ਹੈ। ਹਾਲਾਂਕਿ ਇਸ ਦੀ ਜਿਹੜੀ ਪੁਸ਼ਟੀ ਪੁਲਿਸ ਕਰੇਗੀ ਕਿ ਕੀ ਕੁਝ ਇਸ ਦੇ ਵਿੱਚ ਖੁਲਾਸਾ ਹੁੰਦਾ ਹੈ, ਅੱਗੇ ਜਿਹੜੀ ਵੀ ਕਾਰਵਾਈ ਹੋ ਰਹੀ ਹੈ ਇਸ ਦੇ ਵਿੱਚ। ਤਾਂ ਪੰਜਾਬ ਦੇ mohali ਦੇ ਵਿੱਚ ਪ੍ਰੇਮੀ ਨੇ ਪ੍ਰੇਮਿਕਾ ਦਾ ਹੀ ਗਲਾ ਵੱਢ ਕੇ ਹੱਤਿਆ ਕੀਤੀ ਸੀਗੀ। ਇਸ ਤੋਂ ਬਾਅਦ ਉਹ ਪ੍ਰੇਮਿਕਾ ਦੇ ਪਰਿਵਾਰ ਦੀ ਗੱਡੀ ਲੈ ਕੇ ਵੀ ਭੱਜ ਜਾਂਦਾ ਹੈ। ਇਸ ਦੇ ਵਿੱਚ ਹੀ ਹਰਿਆਣਾ ਦੇ ਸ਼ਾਹਬਾਦ ਮਾਰਕੰਡਾ ਦੇ ਵਿੱਚ ਉਸ ਦਾ ਐਕਸੀਡੈਂਟ ਹੋ ਜਾਂਦਾ ਹੈ, ਜਿਸ ਦੇ ਵਿੱਚ ਉਹਨੂੰ ਵੀ ਗੰਭੀਰ ਸੱਟਾਂ ਲੱਗੀਆਂ ਨੇ। ਹਾਦਸੇ ਦੀ ਸੂਚਨਾ ਦੇ ਉੱਤੇ ਪਹੁੰਚੀ ਹਰਿਆਣਾ ਪੁਲਿਸ ਨੇ ਜਦੋਂ ਗੱਡੀ ਦੇ ਵਿੱਚ ਜਿਹੜੇ ਮਿਲੇ ਦਸਤਾਵੇਜ਼ਾਂ ਦੇ ਆਧਾਰ ਦੇ ਉੱਤੇ ਫੋਨ ਕੀਤਾ ਤਾਂ ਜਿਹੜੀ ਕੁੜੀ ਸੀਗੀ ਉਸਦੇ ਘਰਦਿਆਂ ਨੂੰ ਇਸ ਤੋਂ ਪਤਾ ਲੱਗਦਾ ਹੈ ਤੇ ਘਰਦਿਆਂ ਦੇ ਵੱਲੋਂ ਵੱਡਾ ਖੁਲਾਸਾ ਹੁੰਦਾ ਹੈ ਕਿ ਕਿਸ ਦੇ ਵੱਲੋਂ ਇਸ ਦੀ ਜੋ ਹੱਤਿਆ ਕੀਤੀ ਜਾਂਦੀ ਹੈ। ਸਾਹਮਣੇ ਆਉਂਦਾ ਕਿ ਪ੍ਰੇਮੀ ਨੇ ਹੀ ਇਸ ਕੁੜੀ ਦੀ ਹੱਤਿਆ ਕੀਤੀ, ਜੋ ਕਿ 4 ਸਾਲ ਤੋਂ ਰਿਲੇਸ਼ਨ ਦੇ ਵਿੱਚ ਸਨ। ਪੁਲਿਸ ਦੇ ਵੱਲੋਂ ਜਦੋਂ ਇਹ ਦਸਤਾਵੇਜ਼ਾਂ ਦੇ ਉੱਪਰ ਪੂਰੀ ਗੱਲਬਾਤ ਕੀਤੀ ਗਈ ਪਰਿਵਾਰ ਦੇ ਨਾਲ, ਤਾਂ ਪਰਿਵਾਰ ਨੇ ਘਰ ਜਾ ਕੇ ਦੇਖਿਆ ਤਾਂ ਇਹ ਕੁੜੀ ਦੀ ਜਿਹੜੀ ਲਾਸ਼ ਕਮਰੇ ਦੇ ਵਿੱਚ ਪਈ ਹੋਈ ਮਿਲਦੀ ਹੈ, ਖੂਨ ਦੇ ਨਾਲ ਲੱਥਪੱਥ ਹੁੰਦੀ ਹੈ। ਘਰ ਦੇ ਵਿੱਚ ਇਹ ਕੁੜੀ ਜਿਹੜੀ ਇਕੱਲੀ ਹੁੰਦੀ ਹੈ ਘਟਨਾ ਦੇ ਸਮੇਂ ਤੇ ਉਸਦੀ ਪਛਾਣ 27 ਸਾਲ ਦੀ ਏਕਤਾ ਵਜੋਂ ਹੋਈ ਹੈ ਤੇ ਉਹ USA based company ਦੇ ਵਿੱਚ ਜਨਰਲ ਮੈਨੇਜਰ ਸੀਗੀ। ਤੇ ਪੁਲਿਸ ਨੇ ਮ੍ਰਿਤਕਾ ਦੇ ਛੋਟੇ ਭਾਈ ਦੀ ਸ਼ਿਕਾਇਤ ਦੇ ਉੱਤੇ ਅੰਸ ਕੁਰੈਸ਼ੀ ਨਿਵਾਸੀ ਮੁਰਾਦਾਬਾਦ ਯੂਪੀ ਦੇ ਰਹਿਣ ਵਾਲੇ ਸਨ, ਉਸ ਦੇ ਉੱਤੇ ਹੱਤਿਆ ਦਾ ਕੇਸ ਦਰਜ ਕੀਤਾ ਹੈ। ਪਰਿਵਾਰ ਵਾਲਿਆਂ ਨੇ ਜਿਹੜਾ ਇਹ ਵੱਡਾ ਖੁਲਾਸਾ ਕੀਤਾ। ਉਹ ਚੰਡੀਗੜ੍ਹ ਦੇ ਸੈਕਟਰ 38 ਦੇ ਵਿੱਚ ਢਾਬਾ ਚਲਾਉਂਦਾ ਸੀ। ਜਦੋਂ ਦੋਨੋਂ ਦੱਸਿਆ ਜਾ ਰਿਹਾ ਕਿ 4 ਸਾਲ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸੀਗੇ ਤੇ ਸੂਤਰਾਂ ਦੇ ਮੁਤਾਬਕ ਦੋਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਹੁੰਦਾ ਹੈ। ਇਸ ਤੋਂ ਬਾਅਦ ਆਰੋਪੀ ਨੇ ਉਸ ਦੀ ਗਰਦਨ ਦੇ ਜਿਹੜੇ ਖੱਬੇ ਪਾਸੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ। ਹਾਲਾਂਕਿ ਹਾਲੇ ਤੱਕ ਹਥਿਆਰ ਜਿਹੜਾ ਬਰਾਮਦ ਨਹੀਂ ਹੋ ਪਾਇਆ ਪੁਲਿਸ ਦੇ ਵੱਲੋਂ। ਏਕਤਾ ਆਪਣੇ ਛੋਟੇ ਭਰਾ, ਭਾਬੀ ਅਤੇ ਵਿਧਵਾ ਮਾਂ ਦੇ ਨਾਲ ਸੈਕਟਰ 125 ਦੇ ਵਿੱਚ ਰਹਿੰਦੀ ਸੀਗੀ ਤੇ ਕਿਰਾਏ ਦੇ ਉੱਤੇ ਹੀ ਰਹਿੰਦੇ ਸਨ ਤੇ ਪਹਿਲਾਂ ਉਹ ਖਰੜ ਦੇ ਵਿੱਚ ਜਿਹੜੇ ਰਹਿੰਦੇ ਸਨ। 5 ਮਹੀਨੇ ਪਹਿਲਾਂ ਹੀ ਉਹਨਾਂ ਨੇ ਘਰ ਵੇਚ ਦਿੱਤਾ ਸੀਗਾ। ਇਸ ਤੋਂ ਬਾਅਦ ਇੱਥੇ ਸ਼ਿਫਟ ਹੋ ਗਏ ਸਨ। ਸਾਲ 2020 ਦੇ ਵਿੱਚ ਉਹਨਾਂ ਦੇ ਪਿਤਾ ਦਾ ਵੀ ਦੇਹਾਂਤ ਹੋ ਗਿਆ ਸੀਗਾ, ਜਦ ਕਿ ਉਸ ਦਾ ਵੱਡਾ ਭਰਾ ਜਿਹੜਾ ਹੈ ਮਨੀ ਮਾਜਰਾ ਦੇ ਵਿੱਚ ਰਹਿੰਦਾ ਹੈ। ਤੇ ਵੱਡੇ ਭਰਾ ਨੇ ਦੱਸਿਆ ਸ਼ੁੱਕਰਵਾਰ ਨੂੰ ਛੋਟੇ ਭਾਈ ਦੇ ਜਿਹੜੇ ਸਹੁਰੇ ਵੱਲ ਜਿਹੜਾ mohali ਏਅਰਪੋਰਟ ਦੇ ਕੋਲ ਸਥਿਤ ਜਿਹੜਾ ਪਿੰਡ ਹੈਗਾ ਉੱਥੇ ਜਾਗਰਣ ਸੀਗਾ, ਸਾਰਾ ਪਰਿਵਾਰ ਉੱਥੇ ਗਿਆ ਹੋਇਆ ਸੀ। ਏਕਤਾ ਆਫਿਸ ਗਈ ਹੋਈ ਸੀ ਕਿ ਦੇਰ ਰਾਤ ਸ਼ਿਫਟ ਖਤਮ ਹੋਣ ਤੋਂ ਬਾਅਦ ਉਹ ਸਿੱਧਾ ਘਰ ਚਲੀ ਜਾਂਦੀ ਹੈ। ਫਿਰ ਉਹਨੇ ਘਰ ਪਹੁੰਚ ਕੇ ਪਰਿਵਾਰ ਨੂੰ ਫੋਨ ਕੀਤਾ, ਜਿਸ ਤੋਂ ਬਾਅਦ ਪਰਿਵਾਰ ਦੀ ਜਿਹੜੀ ਚਿੰਤਾ ਖਤਮ ਹੋ ਜਾਂਦੀ ਹੈ ਕਿ ਏਕਤਾ ਸਹੀ ਸਲਾਮਤ ਘਰ ਹੈਗੀ ਹੈ। ਤੇ ਜਿਹੜਾ ਵੱਡਾ ਭਰਾ ਹੁੰਦਾ ਉਸਨੇ ਦੱਸਿਆ ਸ਼ਨੀਵਾਰ ਸਵੇਰ ਉਹਨਾਂ ਨੂੰ ਇੱਕ ਫੋਨ ਆਉਂਦਾ। ਫੋਨ ਕਰਨ ਵਾਲੇ ਨੇ ਦੱਸਿਆ ਕਿ ਸ਼ਾਹਬਾਦ ਮਾਰਕੰਡਾ ਤੋਂ ਬੋਲ ਰਿਹਾ ਹੈ। ਉਹਨੇ ਕਿਹਾ ਕਿ ਤੁਹਾਡੀ ਕਾਰ ਦਾ ਜਿਹੜਾ ਐਕਸੀਡੈਂਟ ਹੋਇਆ, ਇਸ ਦੇ ਵਿੱਚ ਹੀ ਉਹਨਾਂ ਨੇ ਉਸ ਤੋਂ ਸਵਾਲ ਕੀਤਾ ਕਿ ਕਾਰ ਨੂੰ ਕੁੜੀ ਚਲਾ ਰਹੀ ਸੀ ਜਾਂ ਮੁੰਡਾ ਚਲਾ ਰਿਹਾ ਸੀ। ਉਹਨੇ ਦੱਸਿਆ ਕਿ ਇਹ ਕਾਰ ਜਿਹੜੀ ਹੈ ਇਹ ਮੁੰਡਾ ਚਲਾ ਰਿਹਾ ਸੀ, ਜੋ ਕਿ ਬੇਸੁੱਧ ਪਿਆ ਹੋਇਆ ਸੀ। ਫਿਰ ਮੁੰਡੇ ਨੇ ਜੇਬ ਤੋਂ ਮਿਲੇ ਜਿਹੜੇ ਪਹਿਚਾਣ ਪੱਤਰ ਤੋਂ ਉਸ ਦੀ ਪਛਾਣ ਕੀਤੀ ਤੇ ਉਹ ਅੰਸ ਕੁਰੇਸ਼ੀ ਉਹੀ ਮੁੰਡਾ ਨਿਕਲਿਆ ਜਿਸ ਦੇ ਨਾਲ ਇੱਕ ਕੁੜੀ 4 ਸਾਲ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸੀਗੀ। ਤੇ ਇਸ ਤੋਂ ਬਾਅਦ ਏਕਤਾ ਨੂੰ ਫੋਨ ਕੀਤਾ ਗਿਆ, ਲੇਕਿਨ ਉਸ ਦਾ ਫੋਨ ਨਹੀਂ ਜਿਹੜਾ ਮਿਲਦਾ ਤੇ ਉਹ ਫੋਨ ਨਹੀਂ ਚੱਕਦੀ। ਤੇ ਇਸ ਗੱਲਾਂ ਤੋਂ ਜਿਹੜਾ ਪਰਿਵਾਰ ਵਾਲਿਆਂ ਨੂੰ ਸ਼ੱਕ ਹੁੰਦਾ ਹੈ ਤਾਂ ਏਕਤਾ ਨੂੰ ਦੇਖਣ ਦੇ ਲਈ ਜਿਹੜਾ ਪੜੋਸੀਆਂ ਨੂੰ ਕਿਹਾ ਜਾਂਦਾ ਹੈ, ਗੁਆਂਢੀਆਂ ਨੂੰ ਕਿਹਾ ਜਾਂਦਾ ਹੈ ਕਿ ਜਾ ਕੇ ਦੇਖੋ। ਤੇ ਜਦੋਂ ਗੁਆਂਢੀ ਪਹੁੰਚਦੇ ਨੇ ਤੇ ਘਰ ਖੁੱਲਿਆ ਮਿਲਦਾ ਹੈ, ਲੇਕਿਨ ਆਵਾਜ਼ ਲਗਾਉਣ ਤੇ ਏਕਤਾ ਕੋਈ ਜਵਾਬ ਨਹੀਂ ਦਿੰਦੀ। ਪਰ ਪੜੋਸੀ ਜਿਹੜੇ ਉੱਪਰੀ ਮੰਜ਼ਿਲ ਤੋਂ ਪਹੁੰਚਦੇ ਨੇ, ਏਕਤਾ ਬੈੱਡ ਦੇ ਨੀਚੇ ਗਿਰੀ ਹੁੰਦੀ ਹੈ, ਉਸਦਾ ਸਰੀਰ ਪੂਰਾ ਖੂਨ ਦੇ ਨਾਲ ਲਥਪਥ ਮਿਲਦਾ ਹੈ। ਤੇ ਪਰਿਵਾਰ ਫਿਰ ਉਸ ਤੋਂ ਬਾਅਦ ਏਕਤਾ ਨੂੰ ਦੇਖਣ ਦੇ ਲਈ ਘਰ ਪਹੁੰਚਦਾ ਹੈ ਤੇ ਆਰੋਪੀ 5 ਵਜੇ ਕੱਪੜੇ ਬਦਲ ਕੇ ਨਿਕਲਿਆ ਸੀਗਾ। ਉਹਦੇ ਵੱਡੇ ਭਰਾ ਨੇ ਦੱਸਿਆ, ਸੀਸੀਟੀਵੀ ਕੈਮਰੇ ਜਿਹੜੇ ਚੈੱਕ ਕਰਨ ਦੇ ਉੱਤੇ ਸਾਰਾ ਖੁਲਾਸਾ ਹੁੰਦਾ। ਪਰਿਵਾਰ ਦੇ ਵੱਲੋਂ ਯੁਵਕ ਜਿਹੜਾ ਹੁੰਦਾ ਹੈ, ਇਹ ਮੁੰਡਾ ਜਿਹੜਾ ਹੁੰਦਾ ਹੈ, ਰਾਤ 2:30 ਵਜੇ ਘਰ ਦੇ ਵਿੱਚ ਦਾਖਲ ਹੁੰਦਾ ਹੈ। ਸੀਸੀਟੀਵੀ ਤੋਂ ਪਤਾ ਲੱਗਿਆ ਕਿ ਉਹ ਏਕਤਾ ਦੇ ਘਰ ਦੇ ਵਿੱਚ ਦਾਖਲ ਹੋਣ ਦੇ ਕੁਝ ਸਮੇਂ ਬਾਅਦ ਹੀ ਉੱਥੇ ਪਹੁੰਚਿਆ ਸੀਗਾ। ਇਸ ਤੋਂ ਬਾਅਦ ਉਹ 5 ਵਜੇ ਉੱਥੋਂ ਦੀ ਨਿਕਲ ਜਾਂਦਾ ਹੈ ਤੇ ਨਜ਼ਰ ਆਉਂਦਾ ਹੈ ਕਿ ਸੀਸੀਟੀਵੀ ਦੇ ਵਿੱਚ ਆਰੋਪੀ ਉੱਥੋਂ ਦੀ ਕੱਪੜੇ ਬਦਲ ਕੇ ਜਾਂਦਾ ਹੈ ਘਰੋਂ ਤੇ ਉਸਦੇ ਹੱਥ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਵੀ ਸੀਗੀਆਂ, ਜੋ ਕਿ ਉਹਨਾਂ ਦੇ ਘਰ ਦੇ ਵਿੱਚ ਹੀ ਪਈਆਂ ਹੋਈਆਂ ਸੀ, ਕਿਉਂਕਿ ਕੁਝ ਦਿਨ ਪਹਿਲਾਂ ਛੋਟੇ ਭਰਾ ਦਾ ਵਿਆਹ ਹੋਇਆ ਸੀ। ਪਤਾ ਚੱਲਦਾ ਹੈ ਕਿ ਯੁਵਕ ਘਰ ਦੇ ਵਿੱਚ ਰੱਖੀ ਸ਼ਰਾਬ ਦੀਆਂ ਬੋਤਲਾਂ ਵੀ ਨਾਲ ਲੈ ਜਾਂਦਾ ਹੈ। ਖਰੜ ਦੇ ਡੀਸੀਪੀ ਕਰਨ ਸੰਧੂ ਨੇ ਦੱਸਿਆ ਹੈ ਕਿ ਮ੍ਰਿਤਕਾ ਦੇ ਭਾਈ ਦੇ ਜਿਹੜੇ ਬਿਆਨਾਂ ਦੇ ਉੱਤੇ ਆਰੋਪੀ ਦੇ ਉੱਤੇ ਹੱਤਿਆ ਦਾ ਕੇਸ ਦਰਜ ਕਰ ਲਿਆ ਗਿਆ। ਹਾਲਾਂਕਿ ਪੁਲਿਸ ਅਗਲੀ ਜਿਹੜੀ ਕਾਰਵਾਈ ਕਰੇਗੀ, ਉਸ ਦੇ ਵਿੱਚ ਕੀ ਖੁਲਾਸਾ ਹੁੰਦਾ ਹੈ ਉਹ ਤੁਹਾਨੂੰ ਸਪਸ਼ਟ ਦੱਸਾਂਗੇ। ਆਰੋਪੀ ਚੰਡੀਗੜ੍ਹ ਸਥਿਤ GMCH 32 ਹਸਪਤਾਲ ਦੇ ਵਿੱਚ ਜਿਹੜਾ ਭਰਤੀ ਦੱਸਿਆ ਜਾ ਰਿਹਾ, ਉਸ ਦੀ ਹਾਲਤ ਹਲੇ ਨਾਜ਼ੁਕ ਹੈ। ਹਾਲਾਂਕਿ ਇਹ ਸਾਫ਼ ਹੈ ਕਿ ਮ੍ਰਿਤਕਾ ਅਤੇ ਆਰੋਪੀ ਦੋਨੋਂ ਇੱਕ ਦੂਸਰੇ ਦੇ ਪੁਰਾਣੇ ਜਾਣਕਾਰ ਸਨ। ਦੱਸਿਆ ਜਾ ਰਿਹਾ 4 ਸਾਲ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸੀ। ਹੁਣ ਤੱਕ ਆਰੋਪੀ ਦੁਆਰਾ ਹੱਤਿਆ ਦੇ ਵਿੱਚ ਜਿਹੜਾ ਵਰਤਿਆ ਗਿਆ ਹਥਿਆਰ ਹੈ ਉਹ ਬਰਾਮਦ ਨਹੀਂ ਹੋਇਆ। ਲੇਕਿਨ ਵੱਡੀ ਇਹ ਅਪਡੇਟ ਖਰੜ ਮਾਮਲੇ ਦੇ ਵਿੱਚ ਹੱਤਿਆ ਕਾਂਡ ਦੇ ਵਿੱਚ ਸਾਹਮਣੇ ਆ ਰਹੀ ਹੈ ਕਿ ਜਿਹੜੀ ਕੁੜੀ ਸੀਗੀ ਉਸ ਦਾ ਹੀ ਜਿਹੜਾ ਪ੍ਰੇਮੀ ਹੁੰਦਾ, ਉਸਨੇ ਇਸ ਕੁੜੀ ਦਾ ਤੇਜ਼ ਹਥਿਆਰ ਦੇ ਨਾਲ ਵਾਰ ਕਰਕੇ ਜਿਹੜਾ ਗਲੇ ਦੇ ਉੱਪਰ ਵਾਰ ਕੀਤਾ ਗਿਆ, ਉਸ ਦੀ ਹੱਤਿਆ ਕਰ ਦਿੱਤੀ। ਸਿਰਫ 27 ਸਾਲ ਦੀ ਸੀਗੀ, ਮਾਪਿਆਂ ਦੀ ਧੀ। ਪਿਓ ਹਾਲਾਂਕਿ ਗੁਜ਼ਰ ਚੁੱਕਿਆ ਸੀਗਾ, ਲੇਕਿਨ ਮਾਂ ਦਾ ਇਸ ਵੇਲੇ ਜਿਹੜਾ ਰੋ ਰੋ ਕੇ ਬੁਰਾ ਹਾਲ ਹੋਇਆ। ਪਰਿਵਾਰ ਜਿਹੜਾ ਇਸ ਵੇਲੇ ਸਹਿਮ ਚੁੱਕਿਆ ਹੋਇਆ, ਪਰਿਵਾਰ ਦੇ ਵੱਲੋਂ ਵੱਡਾ ਖੁਲਾਸਾ ਹੋਇਆ ਤੇ ਹੁਣ ਅਗਲੀ ਪੁਲਿਸ ਦੀ ਜਿਹੜੀ ਜਾਂਚ ਹੈ ਉਸ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਬੀਤੇ ਦਿਨੀ।